ਆ ਆ ਬਾਦਲਾਂ ਵਾਲਾ ਦੋ ਦਸੰਬਰ ਵਾਲੇ ਮਾਮਲੇ ਨੂੰ ਹੁਣ ਆ ਨਵਾਂ ਰੌਲਾ ਪਿਆ ਨਾ, ਜਿਹੜੀ ਧਿਰ, ਕਿਉਂਕਿ ਜਥੇਦਾਰ ਨੇ ਹੁਣ ਉਦਣ ਕਹਿ ਦਿੱਤਾ ਗੜਗੱਜ ਨੇ ਭਈ ਭਾਈ ਦੋ ਦਸੰਬਰ ਵਾਲੇ ਹੁਕਮਨਾਮੇ ਨੂੰ ਜਿੱਦਣ ਦੀ ਵੀ ਸ਼ਬਦਾਵਲੀ ਆ ਤੁਸੀਂ ਸੁਣੀ ਆ, ਭਈ ਜਿਹੜਾ ਕੁਝ ਨੂੰ ਮੰਨਣਾ ਮੰਨ ਲਓ, ਨਹੀਂ ਮੰਨਣਾ ਨਾ ਮੰਨੋ, ਪਰ ਇਹਨੂੰ ਇੱਦਾਂ ਅਕਾਲ ਤਖਤ ਨੂੰ ਆਪਣੇ ਸਿਆਸੀ ਲਾਹੇ ਲਈ ਨਾ ਵਰਤੋ। ਹੁਣ ਅਸੀਂ ਸਾਰੇ ਰੌਲਾ ਪਾਉਂਦੇ ਆ ਵੀ ਦੇਖੋ ਜੀ ਮਕਸਦ ਆ ਸੁਖਬੀਰ ਹੁਣਾਂ ਨੇ ਕਰਾਇਆ। ਭਾਈ ਗੱਲ ਸੁਣ ਲਓ, ਮੈਨੂੰ ਨਹੀਂ ਲੱਗਦਾ ਉਦੋਂ ਵੱਡੀ ਖੱਚ ਕੋ ਹੋ ਸਕਦੀ ਧਰਤੀ ਤੇ ਜਿਹੜੀ ਜਿਹੜਾ ਬੰਦਾ ਇਹ ਨਹੀਂ ਸਮਝਦਾ ਕਿ ਦੋ ਦਸੰਬਰ ਵਾਲਾ ਹੁਕਮਨਾਮਾ ਵੀ ਸੁਖਬੀਰ ਬਾਦਲ ਹੁਣੀ ਹੀ ਕਰਵਾਇਆ ਸੀ। ਉਹ ਸਾਰੇ ਦਾ ਸਾਰਾ ਡਰਾਮਾ ਪਲੈਨਡ ਸੀ ਉਹ। ਇਹ ਗੱਲ ਵੱਖਰੀ ਆ ਕਿ ਹਰਪ੍ਰੀਤ ਆਪਣੀ ਔਕਾਤ ਤੇ ਆ ਗਿਆ। ਅੱਜ ਸਵੇਰੇ ਗੱਲ ਚੱਲਦੀ ਸੀ, ਕਹਿੰਦੇ ਪਈ ਜਿਹੜਾ ਉਹ ਜਿਹੜੀ ਬਾਗੀ ਧਿਰ ਆ ਨਾ, ਜਿਹੜੀ ਪੰਜ ਮੈਂਬਰੀ ਕਮੇਟੀ ਬਣੀ ਓ ਆ, ਉਹਨਾਂ ਨੇ ਸ਼੍ਰੋਮਣੀ ਕਮੇਟੀ ਨੂੰ ਆ ਦੋ ਤਿੰਨ ਦਿਨ ਪਹਿਲਾਂ ਚਿੱਠੀ ਪਾਈ ਸੀ ਵੀ ਸਾਨੂੰ ਤੇਜਾ Singh ਸਮੁੰਦਰੀ ਹਾਲ ਦਿਓ, ਗਿਆਰਾਂ ਅਗਸਤ ਨੂੰ ਮੀਟਿੰਗ ਕਰਕੇ ਅਸੀਂ ਡੈਲੀਗੇਟਾਂ ਨੇ, ਸਾਡੇ ਲੀਡਰਾਂ ਨੇ ਆਪਣੇ ਆਗੂ ਦੀ ਚੋਣ ਕਰਨੀ ਆ ਵੀ ਪ੍ਰਧਾਨ ਕੌਣ ਬਣਨਾ। ਉਹਨਾਂ ਨੇ ਉਸ ਵੇਲੇ ਤਾਂ ਮਨਾ ਕਰ ਦਿੱਤਾ, ਪਰ ਕਰ ਕਰਾ ਕੇ ਸ਼ਾਇਦ ਕੱਲ੍ਹ ਥੋੜ੍ਹੀ ਜਿਹੀ ਢਿੱਲ ਹੋਈ ਤੇ ਅੱਜ ਉਹਨਾਂ ਨੇ ਕੱਲ੍ਹ ਸ਼ਾਮੀ ਸ਼ਾਇਦ ਉਹਨੇ ਕਹਿ ਦਿੱਤਾ ਵੀ ਕੋਈ ਹੋਰ ਭਾਈ ਗੁਰਦਾਸ ਹਾਲ ਹੈਗਾ ਆ ਉੱਥੇ, ਉਹ ਤੁਸੀਂ ਲੈ ਲਓ। ਤੇ ਉਹ ਗੱਲ ਚੱਲਦੀ ਆ। ਹੁਣ ਉਹ ਗੱਲ ਚੱਲੀ ਤੇ ਰੌਲਾ ਹੀ ਪੈ ਗਿਆ, ਚਰਚਾ ਹੀ ਚੱਲ ਪਈ ਵੀ ਪ੍ਰਧਾਨ ਕੌਣ ਬਣੂਗਾ। ਕਈ ਨਾਂ ਆਉਂਦੇ ਆ, ਉਹਦੇ ਵਿੱਚ ਭਾਈ ਅਮਰੀਕ Singh ਦੀ ਕੁੜੀ ਦਾ ਨਾਂ ਆਉਂਦਾ ਆ ਤੇ ਜਥੇਦਾਰ ਹਰਪ੍ਰੀਤ Singh ਦਾ ਨਾਂ ਆਉਂਦਾ ਆ। ਹਰਪ੍ਰੀਤ ਨੇ ਕੱਲ੍ਹ ਕਿਤੇ ਇੱਦਾਂ ਕੋਈ ਸੋਸ਼ਲ ਮੀਡੀਏ ਤੇ ਚਾਰ ਲਾਈਨਾਂ ਲਿਖ ਦਿੱਤੀਆਂ ਵੀ ਭਾਈ ਮੈਨੂੰ ਇੱਦਾਂ ਨਾ ਕਰੋ ਉਹਦੇ ਨਾਲ ਵੋਟਾਂ 'ਚ, ਕਿ ਉਹਨੂੰ ਪਤਾ ਹੈ ਵੀ ਜੇ ਭਾਈ ਅਮਰੀਕ Singh ਦੀ ਕੁੜੀ ਦੇ ਬਰਾਬਰ ਵੋਟਾਂ ਪਈਆਂ ਫਿਰ ਤਾਂ ਬੁਰੀ ਤਰ੍ਹਾਂ ਹਾਰਨਾ, ਫਿਰ ਬੇਇੱਜ਼ਤੀ ਹੋਊਗੀ। ਹੁਣ ਉਹ ਕਹਿ ਰਿਹਾ ਵੀ ਜੇ ਤੁਸੀਂ ਮੈਨੂੰ ਬਣਾਉਣਾ ਤਾਂ ਬਣਾ ਦਿਓ, ਪਰ ਮੈਂ ਵੋਟਾਂ 'ਚ ਨਹੀਂ, ਉਹਦੇ ਬਰਾਬਰ ਨਾ ਮੈਨੂੰ ਖੜਾ ਕਰੋ। ਹੁਣ ਜਾਂ ਤਾਂ ਉਹਨੂੰ ਇਹ ਕਹਿਣਾ ਚਾਹੀਦਾ ਵੀ ਭਾਈ ਜੇ ਭਾਈ ਅਮਰੀਕ Singh ਦੀ ਕੁੜੀ ਬਾਰੇ ਸੋਚ ਰਹੇ ਤੁਸੀਂ, ਸ਼ਹੀਦੀ ਕੁੜੀ ਆਓ, ਤੁਸੀਂ ਮੇਰਾ ਨਾਂ ਕਾਹਤੇ ਲੈਂਦੇ, ਉਹਨੂੰ ਬਣਾਓ, ਅਸੀਂ ਸਹਿਮਤ ਹਾਂ ਸਾਰੇ। ਉਹ ਇੱਦਾਂ ਨਹੀਂ ਕਹਿ ਰਿਹਾ, ਉਹ ਕਹਿੰਦਾ ਜੇ ਬਣਾਉਣਾ ਤਾਂ ਮੈਨੂੰ ਬਣਾ ਦਿਓ, ਪਰ ਮੈਨੂੰ ਵੋਟਾਂ 'ਚ ਨਹੀਂ ਮੈਂ ਖੜਨਾ ਉਹਦੇ ਨਾਲ। ਠੀਕ ਹੈ। ਹੁਣ ਜਿਹੜੇ ਸਾਡੇ ਵਿਦਵਾਨ ਆ ਉਹ ਕਹਿੰਦੇ ਵੀ ਦੇਖੋ ਜੀ ਇਤਿਹਾਸ ਰਚਿਆ ਜਾ ਰਿਹਾ, ਚਾਹੇ ਭਾਈ ਅਮਰੀਕ Singh ਦੀ ਕੁੜੀ ਬਣੇ ਅਕਾਲੀ ਦਲ ਦੀ ਪ੍ਰਧਾਨ, ਫਿਰ ਇਹ ਹੋਊਗਾ ਕਿ ਪਹਿਲੀ ਇਸਤਰੀ, ਹਾਲਾਂਕਿ ਅਕਾਲੀ ਦਲ ਦੀ ਹੋਂਦ ਕਿੰਨੀ ਆ ਇਹ ਇਹ ਕੋਈ ਚਰਚਾ ਨਹੀਂ। ਅੰਮ੍ਰਿਤਪਾਲ ਨੇ ਆਪਣਾ ਬਣਾਇਆ, ਸਿਮਰਨਜੀਤ Singh ਮਾਨ ਨੇ ਆਪਣਾ ਬਣਾਇਆ।
ਠੀਕ ਹੈ, ਵਿੱਚ ਦੋ ਚਾਰ ਹੋਰ ਵੀ ਹੋਣਗੇ ਛੋਟੇ ਮੋਟੇ, ਤੇ ਇਹ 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 ਹੁਣ ਇਹ ਉਹਨਾਂ ਤੋਂ ਬਾਗੀ ਹੋ ਕੇ ਬਣਾਉਣ ਲੱਗੇ। ਪਰ ਸਾਡੇ ਸਕਾਲਰ ਕਹਿੰਦੇ ਕਹਿੰਦੇ ਇਹ ਇਤਿਹਾਸ ਰਚਿਆ ਜਾ ਰਿਹਾ ਆ, ਜੇ ਭਾਈ ਅਮਰੀਕ Singh ਦੀ ਕੁੜੀ ਬਣਦੀ ਆ ਤਾਂ ਇਹ ਹੋਊਗਾ ਵੀ ਪਹਿਲੀ ਵਾਰ ਕੋਈ ਔਰਤ ਅਕਾਲੀ ਦਲ ਦੀ ਪ੍ਰਧਾਨ ਬਣੀ, ਠੀਕ ਹੈ ਜੀ। ਪਰ ਜੇ ਹਰਪ੍ਰੀਤ ਬਣਦਾ ਜਥੇਦਾਰ ਤਾਂ ਫਿਰ ਪਹਿਲੀ ਵਾਰ ਸ਼ਡਿਊਲ ਕਾਸਟ, ਛੋਟੀ ਜਾਤ ਦਾ ਬੰਦਾ ਉਹ ਬਣੂਗਾ ਪ੍ਰਧਾਨ। ਆਪਾਂ ਗੱਲ ਕਰਦੇ ਸੀ ਨਾ ਵੀ ਦੋ ਦਸੰਬਰ ਨੂੰ ਇਹਨੇ ਔਕਾਤ ਦਿਖਾਈ ਆਪਣੀ, ਉੱਥੇ ਹੈਸੀਅਤ ਨਹੀਂ ਸੀ, ਇਹਨੂੰ ਤਾਂ ਡਿਮੋਟ ਕਰ ਦਿੱਤਾ ਸੀ ਉੱਥੋਂ ਜਥੇਦਾਰੀ ਤੋਂ। ਜਥੇਦਾਰ ਤਾਂ ਰਘਵੀਰ Singh ਸੀ, ਪਰ ਜੇ ਤੁਸੀਂ ਉਹ ਵੀਡੀਓ ਦੇਖੋ ਤਾਂ ਤੁਸੀਂ ਧਿਆਨ ਨਾਲ ਦੇਖੋਗੇ ਵੀ ਕਿੱਦਾਂ ਇਹਨੇ, ਜਿੱਦਾਂ ਨਿਆਣਾ ਨਹੀਂ ਹੁੰਦਾ ਛੋਟਾ ਬੱਚਾ, ਜਿੱਦਾਂ ਇੱਦਾਂ ਬੱਬਰ ਕੇ ਮੂਹਰੇ ਹੋ ਕੇ ਪਈ। ਹੁਣ ਉਹ ਜੋ ਇਹਨ ਕੁੱਤਪੁਣਾ ਕੀਤਾ ਉਸ ਵੇਲੇ, ਪੂਰਾ ਪੂਰਾ ਛਿੱਤਰਖਾਨੇ ਵਾਲਾ ਕੰਮ ਕੀਤਾ ਸੀ ਇਹਨੇ, ਐਨ ਭਾਟੜਿਆਂ ਵਾਲਾ, ਠੀਕ ਹੈ। ਜੋ ਕੁਛ ਕੀਤਾ ਇਹਨੇ ਉਹ ਤੋਂ ਅਗਲਿਆਂ ਨੇ ਚੱਕ ਕੇ ਜੋ ਕਰਨਾ ਸੀ ਕਰ ਦਿੱਤਾ ਨਹੀਂ, ਠੀਕ ਹੈ। ਹੁਣ ਜਿਹੜੇ ਬੰਦੇ ਸ਼ਰਾਰਤੀ ਹੁੰਦੇ ਆ ਉਹ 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 ਚਾਹੁੰਦੇ ਹੁਣ ਸੁਖਵੀਰ ਨਾਲ ਜਿਹੜੇ ਲੱਗਦੇ ਆ, ਠੀਕ ਹੈ, ਜਿਨ੍ਹਾਂ ਨੂੰ ਪਤਾ ਆ ਵੀ ਉਹ ਬੰਦੇ ਹੁਣ ਜਿਹੜੇ ਬੰਦੇ ਢੱਟੇ ਆ, ਚਾਹੇ ਕੈਪਟਨ ਸੀ ਚਾਹੇ ਉਹ ਆ, ਠੀਕ ਹੈ, ਉਹ ਬੰਦੇ ਤਾਂ ਇੱਦਾਂ ਨਾ ਅਫਸਰਾਂ ਨਾਲ ਵੀ ਇੱਦਾਂ ਹੀ ਗੱਲ ਕਰਦੇ ਨਾ ਵੀ ਤੂੰ ਦਫਾ ਹੋ ਕੰਮ ਕਰ ਜਾ ਕੇ ਆਪਣਾ, ਠੀਕ ਹੈ, ਜਿਹੜੇ ਤੈਨੂੰ ਕੰਮ ਕਿਹਾ ਉਹ ਕਰ, ਬਾਕੀ ਅਸੀਂ ਦੇਖਾਂਗੇ, ਸਾਡੇ ਤੇ ਰਹਿਣ ਦੇ, ਠੀਕ ਹੈ। ਜਿਹੜੇ ਬੰਦੇ ਜਿੱਦਾਂ ਭਗਵੰਤ ਮਾਨ ਆ, ਜਿਹੜੇ ਇੱਦਾਂ ਦੇ ਲੀਡਰ ਬਣਦੇ ਆ, ਉਹ ਉਹ ਐਸ ਐਚ ਓ ਮੂਹਰੇ ਵੀ ਇੱਦਾਂ ਹੋ ਜਾਂਦੀ ਜਦੋਂ ਅਗਲਾ ਕਹਿੰਦਾ ਵੀ ਦੇਖ ਲਓ ਜੀ ਤੁਸੀਂ ਕਹੋਗੇ ਅਸੀਂ ਕਰ ਦਿੰਦੇ ਹਾਂ, ਕੋਈ ਗੱਲ ਨਹੀਂ, ਠੀਕ ਹੈ, ਪਰ ਇਹਦੇ ਸਿੱਟੇ ਬਹੁਤ ਭੈੜੇ ਨਿਕਲਣੇ ਆ, ਕਿਉਂਕਿ ਉਹ ਥੱਲੇ ਜਾਲ ਵਿਛਿਆ ਹੁੰਦਾ ਬਿਊਰੋਕਰੇਟਾਂ ਨੇ ਸਾਰਾ ਪੂਰਾ, ਉਹ ਉਹ ਨਹੀਂ ਉਹ ਨਹੀਂ ਇੱਦਾਂ ਦੇ ਇੱਦਾਂ ਦੇ ਮੰਤਰੀਆਂ ਨੂੰ ਨਹੀਂ ਕੰਮ ਕਰਨ ਦਿੰਦੇ ਉਹ। ਹੁਣ ਸੁਖਵੀਰ ਵਰਗੇ ਬੰਦੇ ਤੋਂ ਸਾਰੇ ਬੰਦੇ ਜਿਹੜੇ ਆ ਉਹ ਜਿਹੜੇ ਜੈਲਸ ਫੀਲ ਕਰਦੇ ਆ, ਉਹਨਾਂ ਨੂੰ ਹੈਗਾ ਵੀ ਮੂਹਰੇ ਇੱਦਾਂ ਦਾ ਹੋਵੇ ਜਿਹਦੇ ਮਰਜ਼ੀ ਦੋ ਗਾਲਾਂ ਕੱਢ ਕੇ ਦਬਕੇ ਮਾਰ ਕੇ ਆਪਣਾ ਕੰਮ ਕਰਵਾਓ ਜਿਹੜਾ ਕਰਾਉਣਾ। ਨਾਲੇ ਇੱਕ ਵਾਰੀ ਕਿਉਂਕਿ ਇੱਥੇ ਆਟਾ ਹੋ ਜਿਹੜੇ ਬੰਦੇ New Zealand 'ਚ ਜਿਹੜਾ ਦੋ ਪਹਿਲਾ ਗੁਰਦੁਆਰਾ ਸੀ, ਜਿਹੜੇ ਬੰਦੇ ਕੋਲਮਾਰ ਰੋਡ ਵਾਲੇ ਗਰੁੱਪ ਨੂੰ ਜਾਣਦੇ ਆ, ਉਹਨਾਂ ਨੂੰ ਪਤਾ ਵੀ ਨਹੀਂ ਹਮੇਸ਼ਾ ਤੋਂ ਇਹ ਪੋਲੀਟਿਕਸ ਖੇਡੀ ਆ। ਫਿਰ ਕਿਸੇ ਨਾ ਕਿਸੇ ਸੜੇ ਹੋ ਜਾਂ ਬੰਦੇ ਦਾ ਨਾਂ ਲੈ ਕੇ ਪਹਿਲਾਂ, ਕਿਉਂਕਿ ਜੇ ਉਹਦਾ ਨਾਂ ਜਿੱਦਾਂ ਹੁਣ ਸੁਖਵੀਰ ਦੇ ਬਰਾਬਰ ਹਰਪ੍ਰੀਤ ਦਾ ਨਾਂ ਲਊਗੇ, ਗਾਲਾਂ ਪਊਗੀਆਂ ਇਹਨੂੰ ਪਊਗੀਆਂ, ਬੁਰਾ ਹਾਲ ਇਹਦਾ ਹੋ ਗਿਆ। ਇੱਕ ਵਾਰੀ ਐਸਟੈਬਲਿਸ਼ ਹੋ ਗਿਆ ਅਕਾਲੀ ਦਲ, ਇਹਨੂੰ ਲਾਹ ਕੇ ਆਪ ਸਾਂਭਣਾ ਬੜਾ ਸੌਖਾ ਹੈ। ਹੁਣ ਜੇ ਆਪ ਕਰਦੇ ਆ, ਉੱਥੇ ਵੋਟਾਂ ਘੱਟ ਪਈਆਂ, ਕਾਮਯਾਬੀ ਨਾ ਹੋਇਆ, ਤਮਾਸ਼ਾ ਬਣਨਾ ਆ। ਆਪਣਾ ਨਹੀਂ ਤਮਾਸ਼ਾ ਬਣਾਉਣਾ, ਤਮਾਸ਼ਾ ਉਸ ਵੇਲੇ ਜਾਣੀ ਹੁਣ ਬਣਾਉਣ ਨੂੰ ਇਹਨੂੰ ਮੂਹਰੇ ਕਰ ਦੇਣਾ, ਮੁੜ ਕੇ ਇਹ ਪਤਾ ਪਈ ਇਹਨੂੰ ਇਹਨੂੰ ਪਰੇ ਕਰਕੇ ਜਦੋਂ ਮਰਜ਼ੀ।
ਠੀਕ ਹੈ। ਤੇ ਮੈਨੂੰ ਹੈਰਾਨੀ ਇਸ ਗੱਲ ਦੀ ਹੋਈ ਵੀ ਦੇਖ ਲਓ ਸਾਡੇ ਸਾਡੇ ਜਿਹੜੇ ਸਕਾਲਰ ਆ, ਠੀਕ ਹੈ, ਜਰਨਲਿਸਟ ਕਹਾਉਂਦੇ ਆਪਣੇ ਆਪ ਨੂੰ, ਵਿਦਵਾਨ ਕਹਾਉਂਦੇ ਆ, ਠੀਕ ਹੈ, ਉਹ ਖੁਸ਼ ਖੁਸ਼ੀ ਇਸ ਗੱਲ ਦੀ ਮਨਾ ਰਹੇ ਆ ਵੀ ਪਹਿਲੀ ਵਾਰ ਛੋਟੀ ਜਾਤ ਦਾ ਬੰਦਾ ਅਕਾਲੀ ਦਲ ਦਾ ਪ੍ਰਧਾਨ ਬਣੂਗਾ, ਇਤਿਹਾਸ ਰਚਿਆ ਜਾਣਾ। ਨਾਲੇ ਕਹਿੰਦੇ ਸਿੱਖਾਂ ਦੀ ਜਾਤ ਹੈ ਨਹੀਂ। ਹੁਣ ਪਤਾ ਨਹੀਂ ਇਹ ਚਮਾਰ ਝੀਰ ਕਿਹੜੀ ਜਾਤ ਨਾਲ ਸੰਬੰਧਿਤ, ਭਾਟੜਾ ਕਿਹੜੀ ਜਾਤ ਨਾਲ ਹੋਊਗਾ ਸੰਬੰਧਿਤ। ਇੰਨਾ ਪੱਕਾ ਵੀ ਸ਼ਡਿਊਲ ਕਾਸਟ, ਇੱਕ ਬੈਕਵਰਡ ਕਾਸਟ ਹੁੰਦੀ ਹੈ, ਇੱਕ ਸ਼ਡਿਊਲ ਹੁੰਦੀ ਹੈ, ਸ਼ਡਿਊਲ ਕਾਸਟ ਵਿੱਚੋਂ ਆ। ਹੁਣ ਜੇ ਉਹਦੇ ਉਹ ਬੰਦੇ ਨੂੰ ਬੋਲਦੇ ਨੂੰ ਉਹਦੀ ਉਹਦੀ ਹੁਣ ਇਹ ਜਿਹੜੀ ਗੇਮ ਦਿੱਲੀਓਂ ਖਿਡਵਾਈ ਜਾ ਰਹੀ ਆ, ਨਾ ਉਹਦਾ ਫਿਕਰ ਆ ਇਹਨਾਂ ਨੂੰ, ਨਾ ਆਪਣੀ ਪੱਤ ਦਾ ਫਿਕਰ ਆ। ਆਪਾਂ ਜਿਹੜੀ ਗੱਲ ਕਰਦੇ ਸੀ ਵੀ ਗੱਲਾਂ ਛੋਟੀਆਂ ਛੋਟੀਆਂ ਹੁੰਦੀਆਂ, ਫਿਰ ਤੁਹਾਡੇ ਸੁਭਾਅ ਦੇ ਵਿੱਚ ਹੱਕਾਂ ਪ੍ਰਤੀ ਜਾਗਰੂਕਤਾ ਲਿਆ ਕੇ ਕਿੱਦਾਂ ਤੁਹਾਨੂੰ ਬੂਸਟ ਕਰ ਦਿੰਦੀਆਂ, ਉਨੇ ਦੇ ਹੁੰਦੇ ਨਹੀਂ ਤੁਸੀਂ ਜਿੰਨੇ ਦਾ ਦਾਅਵਾ ਕਰਦੇ ਆ। ਇਹ ਇਹ ਇੱਦਾਂ ਦੀ ਬਦਬੂ ਜਿਹੜੀ ਆ ਨਾ ਕਾਮਰੇਡ ਲਾਣੇ ਤੋਂ ਹਮੇਸ਼ਾ ਜਿੰਨਿਆਂ ਦਾ ਮੇਰਾ ਵਾਹ ਪਿਆ, ਠੀਕ ਆ, ਉਹਨਾਂ ਦੇ ਉਹਨਾਂ ਦੇ ਐਟੀਟਿਊਡ ਤੋਂ, ਉਹਨਾਂ ਦੇ ਗੱਲ ਕਰਨ ਤੋਂ, ਉਹਨਾਂ ਦੇ ਜੈਸਚਰ ਜਿਹੜੇ ਆ, ਜਦੋਂ ਉਹ ਉਹ ਜਦੋਂ ਐਟੀਟਿਊਡ ਦਿਖਾਉਂਦੇ ਆ ਆਪਣਾ ਕਿਤੇ ਮੀਟਿੰਗ ਵਿੱਚ ਬੈਠੇ ਹੋਈਏ, ਗੱਲਬਾਤ ਕਰਦੇ ਹੋਈਏ, ਠੀਕ ਆ, ਇੰਨਾ ਇੰਨਾ ਹਾਸਾ ਆਉਂਦਾ ਨਾ ਇੱਦਾਂ ਵੀ ਤੁਸੀਂ ਭਾਪੇ ਕਿਉਂ ਬਣਦੇ ਆ। ਇੱਦਾਂ ਦਾ ਐਟੀਟਿਊਡ ਖਾਲਿਸਤਾਨੀ ਲੈ ਕੇ ਬੈਠੇ ਹੁੰਦੇ ਆ। ਠੀਕ ਹੈ, ਹੁਣ ਉਹ ਅਸੀਂ ਮਿਲਦਾ ਉਹਦੇ ਨਾਲ ਕੱਖ ਨਹੀਂ ਹੈ। ਇਹ ਗੱਲ ਦੀ ਸਾਨੂੰ ਸਮਝ ਹੋਣੀ ਚਾਹੀਦੀ ਆ ਵੀ ਡੈਮੋਕ੍ਰੇਸੀ ਦਾ ਮਾਮਲਾ ਆ, ਵੋਟਾਂ ਦੀ ਰਾਜਨੀਤੀ ਆ। ਜੇ ਸਾਡੇ ਕੋਲ ਵੋਟਾਂ ਹੈਗੀਆਂ ਤਾਂ ਅਸੀਂ ਕੁਝ ਪ੍ਰਾਪਤ ਕਰ ਸਕਦੇ ਹਾਂ, ਜੇ ਨਹੀਂ ਹੈਗੀਆਂ ਫਿਰ ਨਹੀਂ ਹੋਣਾ। ਹੁਣ ਜਿਹਨੂੰ ਵੀ ਇੱਦਾਂ ਲੱਗਦਾ ਆ ਵੀ ਨਹੀਂ ਨਹੀਂ ਇੱਦਾਂ ਇਹਦਾ ਫਰਕ ਨਹੀਂ ਹੈਗਾ, ਠੀਕ ਆ, ਉਹ ਉਹ ਸਿਰਫ ਇਹ ਆ ਵੀ ਜਾਂ ਤਾਂ ਉਹਨੂੰ ਪਿੱਛੋਂ ਕੋਈ ਸੀਖ ਦੇ ਰਿਹਾ ਹੈ, ਜਿੱਦਾਂ ਹਰਪ੍ਰੀਤ ਨੂੰ ਸੀਖ ਦੇਣੇ ਵਾਲਿਆਂ ਨੂੰ ਪਤਾ ਵੀ ਜੇ ਬੇਪੱਤ ਹੋ ਗਿਆ ਤਾਂ ਕੀ ਹੋ ਗਿਆ, ਇਹਦਾ ਕੀ ਜਾਣਾ। ਅੱਗੇ ਵੀ ਜਿਹੜੇ ਬੰਦੇ ਨੂੰ ਜਾਣੀ ਦਮਦਮਾ ਸਾਹਿਬ ਤੋਂ ਗ੍ਰੰਥੀ ਤੋਂ ਜਥੇਦਾਰ ਬਣਾਤਾ ਬਿਨਾਂ ਲਿਆਕਤ ਤੋਂ, ਉੱਥੋਂ ਚੱਕ ਕੇ ਜਦੋਂ ਜਿਨ੍ਹਾਂ ਨੂੰ ਪਤਾ ਵੀ ਪਹਿਲੀ ਵਾਰ ਜਦੋਂ ਕਾਰਜਕਾਰੀ ਬਣਿਆ ਅਕਾਲ ਤਖਤ ਦਾ ਜਥੇਦਾਰ, ਇਹ ਇਹ ਤੋਂ ਮੈਨੂੰ ਮਿਲਣ ਗਿਆ ਸੀ, ਤੋਂ ਮਾਂ ਵੱਡੇ ਸਾਰੇ ਸੋਫੇ ਦੇ ਉੱਤੇ ਬੈਠਾ, ਕੋਲ ਬੈਠਾ ਇੱਦਾਂ ਇੱਦਾਂ ਮੂੰਹ ਬਣਾ ਕੇ ਹੱਸਣ ਲੱਗਾ ਸੀ, ਬਣਾਉਟੀ ਜਿਹਾ ਹਾਸਾ। ਉਹ ਫੋਟੋ ਜਿਹੜੀ ਹੈ ਜਦੋਂ ਦੇਖੀ ਦੀ ਆ, ਪਹਿਲੇ ਦਿਨ ਉੱਥੇ ਜਾਣ ਤੋਂ ਬਾਅਦ ਸਭ ਤੋਂ ਪਹਿਲਾਂ ਧੁੰਮੇ ਦੇ ਕੋਲ ਗਿਆ ਸੀ। ਹੁਣ ਇੱਦਾਂ ਦੇ ਬੰਦੇ ਨੂੰ ਚਮਲਾ ਕੇ ਉਦੋਂ ਜਿੰਨੇ ਕੰਮ ਅਗਲੇ ਨੇ ਲੈਣੇ ਆ, ਗਾਲਾਂ ਕੱਢ ਕੇ ਚਾਰ, ਦਬ ਕੇ ਮਾਰ ਕੇ ਦੋ, ਠੀਕ ਆ, ਧਮਕੀ ਦੇ ਕੇ ਚਮਲਾ ਕੇ ਕਰਾਉਂਦੇ ਰਹੇ। ਜਦੋਂ ਚਮਲਾਉਣੇ ਵਾਲਾ ਕੋਈ ਵੱਡਾ ਮਿਲ ਗਿਆ, ਜੇ ਹੁਣ ਥਾਪੜਾ ਦੇਣੇ ਵਾਲਾ ਮੰਨ ਲਓ ਸੈਂਟਰ ਨੇ ਕਹਿ ਦਿੱਤਾ, ਸੈਂਟਰ ਦੇ ਕਿਸੇ ਬੰਦੇ ਨੇ ਕਹਿ ਦਿੱਤਾ ਵੀ ਸੁਖਬੀਰ ਹੁਣੀ ਤਾਂ ਜਿੱਤਣਾ ਨਹੀਂ, ਸਰਕਾਰ ਬਣੀ ਤਾਂ ਪੰਜਾਬ 'ਚ ਭਾਜਪਾ ਦੀ ਬਣੂਗੀ, ਜਾਂ ਅੰਮ੍ਰਿਤਪਾਲ ਹੋਣਾ 'ਚੋਂ ਹੋਰ ਕੋਈ ਬੰਦਾ, ਦੋ ਚਾਰ ਪਾਰਟੀਆਂ ਰਲ ਕੇ ਬਣਾਊਗੀਆਂ, ਨਹੀਂ ਤਾਂ ਆਮ ਆਦਮੀ ਪਾਰਟੀ ਤਾਂ ਹੈਗੀ ਆ। ਜੇ ਆਮ ਆਦਮੀ ਪਾਰਟੀ ਨੂੰ ਟੱਕਰ ਦੇਣੀ ਆ ਤਾਂ ਦੋਵਾਂ ਚੋਂ ਨੂੰ ਇਕੱਠੇ ਹੋਣਾ ਪੈਣਾ, ਤੇ ਉਹਦੇ ਵਿੱਚੋਂ ਜੇ ਜੇ ਭਾਜਪਾ ਦੀ ਬਣੀ ਤਾਂ ਭਾਈ ਤੁਹਾਡੇ ਨਾਲ ਭਾਈਵਾਲੀ ਪੱਕੀ।
ਹੁਣ ਜਿਹੜਾ ਬਾਂਦਰ ਆ, ਬਾਂਦਰ ਦਾ ਸੁਭਾਅ ਹੁੰਦਾ ਉਹ ਚਾਂਬਲਦਾ ਬਹੁਤ ਆ। ਫਿਰ ਉਹਨੂੰ ਇਹ ਨਹੀਂ ਇਹ ਅਕਲ ਦੇ ਪੱਖੋਂ ਦੋ ਗੱਲਾਂ, ਦੋ ਤਰ੍ਹਾਂ ਦੇ ਇਨਸਾਨਾਂ ਲਈ ਅਸੀਂ ਬਾਂਦਰ ਸ਼ਬਦ ਵਰਤਦੇ ਹਾਂ। ਇੱਕ ਤਾਂ ਜਿਹੜਾ ਫੁਕਰਾ ਚਾਂਬਲਦਾ ਹੈ, ਜਿਹੜਾ ਔਕਾਤ ਤੋਂ ਬਾਹਰ ਜਾਂਦਾ, ਠੀਕ ਹੈ। ਦੂਜਾ ਜਿਹੜਾ ਬੇਅਕਲੀ ਕਰਦਾ ਹੈ, ਉਹ ਕਾਹਲੀ ਬਹੁਤ ਕਰਦਾ ਆ, ਪਰ ਉਹਨੂੰ ਇਹ ਨਹੀਂ ਪਤਾ ਹੁੰਦਾ ਵੀ ਇਹਦੇ ਸਿੱਟੇ ਕੀ ਨਿਕਲਣੇ, ਕੁਝ ਪ੍ਰਾਪਤ ਹੋ ਰਿਹਾ ਜਾਂ ਨਹੀਂ ਰਿਹਾ, ਨੱਠ ਭੱਜ ਕਰਦਾ ਆ ਬਸ। ਜੇ ਜੇ ਅਸੀਂ ਧਿਆਨ ਨਾਲ ਇੱਥੇ ਨਾ ਆਸਟ੍ਰੇਲੀਆ ਦੇ ਵਿੱਚ ਐਡੀਲੇਡ ਦੀ ਸ਼ਾਇਦ ਖਬਰ ਆ ਕੋਈ, ਤੁਸੀਂ ਦੇਖੀ ਹੋਣੀ ਆ ਉੱਥੇ ਆਪਣੇ ਸਭ ਸ਼ੁਭ ਹੈ ਕਿਸੇ ਨੇ ਸ਼ੇਅਰ, ਮੈਂ ਫੇਸਬੁੱਕ ਤੇ ਵੀ ਸ਼ੇਅਰ ਕੀਤੀ ਆ। ਕੋਈ ਪੰਜਾਬੀ ਸਰਦਾਰ ਮੁੰਡਾ ਪੱਚੀ ਤੀਹ ਸਾਲ ਦਾ ਹੋਊਗਾ, ਉਹ ਕਿਸੇ ਤੋਂ ਉਧਾਰੀ ਕਾਰ ਲੈ ਕੇ, ਮਸਟੈਂਗ ਵੀ ਏਟ ਕਾਰ ਲੈ ਕੇ ਡਰਾਈਵ ਕਰ ਰਿਹਾ ਸੀ ਤੇ ਕਿਸੇ ਕਾਰ 'ਚ ਵੱਜੀ। ਉਹ ਕਾਰ ਦੀਆਂ ਫੋਟੋ ਦੇਖ ਕੇ ਮੇਰੀ ਫੇਸਬੁੱਕ ਤੇ ਜਿਹੜੇ ਐਡ ਹੈਗੇ ਆ, ਤੁਸੀਂ ਜਾ ਕੇ ਉਹ ਖਬਰ ਆਈ ਉਹ ਆ, ਛੋਟੀ ਜਿਹੀ ਖਬਰ ਤਾਂ ਨਹੀਂ ਹੁਣ ਗਾਹਾਂ ਦੀ ਦਿੱਤੀ, ਉਹ ਆਪਾਂ ਗੱਲ ਕਰਦੇ ਹਾਂ। ਪਰ ਜਦੋਂ ਤੁਸੀਂ ਨਿਊਜ਼ ਦੇਖਦੇ ਹੋ ਤਾਂ ਉਹਨੇ ਦੋ ਕਾਰਾਂ ਦਿਖਾਈਆਂ ਆ, ਜਿੱਥੇ ਸੱਠ ਦੀ ਸਪੀਡ ਲਿਮਟ ਸੀ ਨਾ, ਉੱਥੇ ਉਹ ਇੱਕ ਸੌ ਸੱਠ ਤੇ ਚਲਾ ਰਿਹਾ ਸੀ, ਮੰਗਮੀ ਮੰਗਮੀ ਉਧਾਰੀ ਕਾਰ, ਤੇ ਉਹ ਉਹ ਜਿਹਦੇ ਵਿੱਚ ਵੱਜੀ ਜਨਾਨੀ ਦੀ, ਉਹਦੀ ਡੈਥ ਹੋ ਗਈ। ਤਾਂ ਹੁਣ ਜਦੋਂ ਉਹਨੂੰ ਸੈਂਟੈਂਸਿੰਗ ਹੋਈ ਆ, ਜਦੋਂ ਜੇਲ੍ਹ ਹੋਈ ਆ ਉਹਨੂੰ, ਤਾਂ ਹੁਣ ਉਹ ਬਹਾਨੇ ਕਰ ਰਿਹਾ। ਉਹ ਕਹਿੰਦਾ ਮੈਂ ਜੇਲ੍ਹ ਵਿੱਚ ਜਦੋਂ ਆ ਤੇ ਮੈਂ ਉੱਥੇ ਮਰਿਆਦਾ ਨਹੀਂ ਪਾਲਣ ਕਰ ਸਕਦਾ, ਮੈਂ ਧਰਮ ਦਾ ਪੱਕਾ ਆ ਬਹੁਤ, ਮਰਿਆਦਾ ਨਹੀਂ, ਅਸੀਂ ਸਿੱਖ ਜਿਹੜੇ ਆ ਅਸੀਂ ਮਰਿਆਦਾ ਥੋੜੀ ਛੱਡ ਸਕਦੇ ਆ ਅਸੀਂ। ਹਾਲਾਂਕਿ ਕੋਈ ਪੁੱਛੇ ਵੀ ਜਿਹੜੇ ਬਾਕੀ ਕੁੱਤਪੁਣੇ ਕਰਦੇ, ਤੁਸੀਂ ਕੁਆਂਟਲਾਂ ਦੇ ਕੁਆਂਟਲ ਡਰੱਗ ਵੇਚ ਸਕਦੇ ਆ, ਤੁਸੀਂ ਦਸ ਵੀਹ ਹਜ਼ਾਰ ਲੈ ਕੇ ਬੰਦੇ ਨੂੰ ਮਾਰਨ ਜਾ ਸਕਦੇ ਆ ਕਿਸੇ ਨੂੰ, ਇਮੀਗ੍ਰੇਸ਼ਨ ਦੇ ਫਰਾਡ ਕਰ ਸਕਦੇ ਆ ਤੁਸੀਂ, ਸੋਸ਼ਲ ਵੈਲਫੇਅਰ I R D ਦੇ ਨਾਲ ਡੇਢ ਡੇਢ ਮਿਲੀਅਨ ਜੀ ਐਸ ਟੀ, ਪੰਦਰਾਂ ਪਰਸੈਂਟ ਜੀ ਐਸ ਟੀ ਆ New Zealand ਦੇ ਵਿੱਚ। ਮੰਨ ਲਓ ਕਿਸੇ ਬੰਦੇ ਦਾ ਇੱਕ ਮਿਲੀਅਨ ਦਾ ਪ੍ਰੋਫਿਟ ਹੋਊਗਾ ਸਾਲ ਦਾ, ਠੀਕ, ਇੱਕ ਮਿਲੀਅਨ ਪਿੱਛੇ ਡੇਢ ਲੱਖ ਜੀ ਐਸ ਟੀ ਪੈਣੀ ਆ। ਹੁਣ ਇਹ ਸਾਰਿਆਂ ਨੂੰ ਪਤਾ ਵੀ ਜੀ ਐਸ ਟੀ ਕਲੇਮ ਕਿੱਦਾਂ ਹੁੰਦੀ ਆ। ਤੁਹਾਡੀ ਦੋ ਮਹੀਨੇ ਦੀ ਜਿੰਨੀ ਸੇਲ ਆ, ਜਿੰਨਾ ਪ੍ਰੋਫਿਟ ਆ, ਠੀਕ ਹੈ, ਪ੍ਰੋਫਿਟ ਦੇ ਉੱਤੇ ਤੁਸੀਂ ਲਈਓ ਆ ਜੀ ਐਸ ਟੀ, ਸੇਲ ਦੇ ਉੱਤੇ ਤੁਸੀਂ, ਸੌਰੀ, ਸੇਲ ਤੇ ਤੁਸੀਂ ਕਲੇਮ ਕੀਤੀ ਹੋ ਆ, ਪ੍ਰੋਫਿਟ ਤੇ ਤੁਸੀਂ ਪੇ ਕਰਨੀ ਹੈ, ਠੀਕ ਹੈ। ਓਬਵੀਅਸ ਹੈ ਜਿੰਨਾ ਫਰਕ ਹੋਊਗਾ, ਜਿੰਨਾ ਤੁਹਾਡਾ ਪ੍ਰੋਫਿਟ ਜ਼ਿਆਦੇ, ਜਿੰਨੀ ਇਨਕਮਿੰਗ ਜ਼ਿਆਦੇ ਆ, ਉਹਦੇ ਤੇ ਜੀ ਐਸ ਟੀ ਪੇ ਕਰਨੀ ਹੈ।
ਹੁਣ ਜਿਹਨੂੰ ਡੇਢ ਮਿਲੀਅਨ ਤੱਕ ਜਿਹਨੂੰ ਫਾਈਨ ਹੋ ਰਿਹਾ, ਉਹ ਕਿੰਨਾ ਕਿੰਨਾ ਉਹਦੀ ਵੈਸੇ ਪੇਮੈਂਟ ਕਿੰਨੀ ਹੋਊਗੀ? ਉਸ ਵੇਲੇ ਸਾਨੂੰ ਚੇਤਾ ਨਹੀਂ ਆਉਂਦਾ ਵੀ ਅਸੀਂ ਸਿੱਖ ਹੁੰਨੇ ਆ, ਅਸੀਂ ਤਾਂ ਇਮਾਨਦਾਰ ਹੁੰਨੇ ਆ, ਅਸੀਂ ਤਾਂ ਝੂਠ ਨਹੀਂ ਬੋਲਦੇ, ਅਸੀਂ ਕਾਨੂੰਨ ਦੇ ਵਿੱਚ ਰਹਿੰਦੇ ਆ। ਹੁਣ ਉੱਥੇ ਕਹਿੰਦਾ ਵੀ ਮੈਂ ਜਦੋਂ ਕੇਸ ਨਹਾਉਣੇ ਹੁੰਦੇ ਆ, ਕੇਸ ਨਹਾਉਣ ਤੋਂ ਬਾਅਦ ਪੱਗ ਬੰਨਣ ਤੋਂ ਪਹਿਲਾਂ ਮੈਨੂੰ ਸੁਕਾਉਣੇ ਪੈਂਦੇ, ਸੁਕਾਉਣ ਲਈ ਹੇਅਰ ਡਰਾਇਰ ਚਾਹੀਦਾ, ਅੰਦਰ ਜੇਲ੍ਹ 'ਚ ਹੈ ਨਹੀਂ, ਇਸ ਕਰਕੇ ਮੈਨੂੰ ਬਰੀ ਕੀਤਾ ਜਾਵੇ। ਮਤਲਬ ਸਾਨੂੰ ਆਪਣੇ ਹੱਕਾਂ ਦਾ ਰੌਲਾ ਪਾਉਂਦਿਆਂ ਨੂੰ, ਹੱਕਾਂ ਬਾਰੇ ਸੋਚਦਿਆਂ ਨੂੰ ਹਰ ਤਰ੍ਹਾਂ ਦਾ ਲੌਜਿਕ ਜਿਹੜਾ ਹੈ, ਹਰ ਤਰ੍ਹਾਂ ਦਾ ਤਰਕ ਜਿਹੜਾ ਹੈ, ਉਹ ਐਲੀਮੀਨੇਟ ਹੋ ਜਾਂਦਾ। ਕੋਈ ਕੋਈ ਕਹਿੰਦੇ ਪਿਛਲੇ ਹਫਤੇ ਵੀ ਇੱਕ ਵੀਰ ਨੇ ਗੱਲ ਕੀਤੀ ਸੀ, ਕਹਿੰਦੇ ਵੀ ਜਾਤ ਪਾਤ ਸਿੱਖਾਂ ਦੀ ਹੁੰਦੀ ਨਹੀਂ। ਮੈਂ ਕਿਹਾ ਮੈਂ ਅਸੀਂ ਨਹੀਂ ਕਹਿੰਦੇ ਹੁੰਦੀ ਆ, ਠੀਕ ਹੈ, ਪਰ ਜੇ ਕੋਈ ਦਿਖਾਉਂਦਾ ਆ, ਜਦੋਂ ਤੁਸੀਂ ਆਪਣੀ ਔਕਾਤ ਤੋਂ ਬਾਹਰ ਜਾਂਦੇ ਆ, ਆਪਣੀ ਹੈਸੀਅਤ ਤੋਂ ਵੱਡੀ ਗੱਲ ਕਰਦੇ ਆ, ਸਿੱਖ ਦੀ ਜਾਤ ਨਹੀਂ ਹੈ ਫਿਰ ਤਾਂ ਸਿੱਖ ਹੈ ਬਸ। ਫਿਰ ਸਿੱਖ ਆਪਣੇ ਆਪ ਨੂੰ ਇਹ ਕਿਉਂ ਕਹਿੰਦਾ ਮੈਂ ਬਾਲਮੀਕੀ ਸਿੱਖ ਹਾਂ, ਮੈਂ ਰਵਿਦਾਸੀਆ ਸਿੱਖ ਹਾਂ? ਜੇ ਸਿੱਖ ਮੰਨਦੇ ਆ ਵੀ ਜਾਤ ਪਾਤ ਨਹੀਂ ਹੁੰਦੀ, ਵੀ ਭਗਤ ਰਵਿਦਾਸ ਜੀ ਦੇ ਨਾਂ ਤੇ ਇਹ ਇਹ ਝਗੜਾ ਕਿਉਂ ਹੋ ਰਿਹਾ ਵੀ ਗੁਰੂ ਰਵਿਦਾਸ ਕਹਿਣਾ ਉਹਨੂੰ? ਜੇ ਉਹਨਾਂ ਦੀ ਜਾਤ ਹੀ ਨਹੀਂ ਹੁੰਦੀ ਫਿਰ ਉਹ ਇਸ ਇਸ ਗੱਲ ਤੇ ਰੌਲਾ ਕਿਉਂ ਨਹੀਂ ਪਾਉਂਦੇ ਵੀ ਭਗਤ ਧੰਨਾ ਕਿਉਂ ਕਹਿੰਦੇ, ਗੁਰੂ ਧੰਨਾ ਕਹੋ ਜੀ। ਭਗਤ ਨਾਮਦੇਵ ਜੀ ਕਿਉਂ ਕਹਿੰਦੇ ਆ, ਗੁਰੂ ਗੁਰੂ ਨਾਮਦੇਵ ਜੀ ਕਹੋ। ਹੁਣ ਕੋਈ ਜਲਾਹਾ ਹੋਊਗਾ ਕਬੀਰ ਜੀ ਦੇ ਨਾਂ ਤੇ ਨਾਲੇ ਲੜ ਰਿਹਾ ਆ, ਨਾਲੇ ਕਹਿੰਦਾ ਵੀ ਨਹੀਂ ਜਾਤ ਨਹੀਂ ਹੁੰਦੀ, ਸਿੱਖ ਦੀ ਜਾਤ ਨਹੀਂ ਹੁੰਦੀ। ਹੁਣ ਜਿਹੜਾ ਚਮਾਰ ਬਰਾਦਰੀ ਨਾਲ ਸੰਬੰਧਿਤ, ਨਾਲੇ ਭਗਤ ਰਵਿਦਾਸ ਜੀ ਤੇ ਜਿਹੜੇ ਚਮਾਰ ਬਰਾਦਰੀ ਵਿੱਚੋਂ ਹੋਏ ਆ, ਨਾਲੇ ਉਹਦੇ ਨਾਂ ਤੇ ਲੜ ਰਿਹਾ ਹੈ, ਨਾਲੇ ਉਹਦਾ ਕ੍ਰੈਡਿਟ ਖਾ ਰਿਹਾ ਹੈ ਉਹ ਜਾਤ ਦਾ, ਨਾਲੇ ਉਸ ਜਾਤ ਦੇ ਨਾਂ ਦੇ ਉੱਤੇ ਰਿਜ਼ਰਵੇਸ਼ਨ ਲੈ ਰਿਹਾ, ਫਾਇਦੇ ਲੈ ਰਿਹਾ ਹੈ, ਉਸੇ ਜਾਤ ਦਾ ਗੁਰਦੁਆਰਾ ਬਣਾ ਕੇ ਸਾਰਾ ਟੱਬਰ ਢੋ ਰਿਹਾ ਆਪਣਾ, ਆਪਣੀ ਲੌਬੀ ਕਰ ਰਿਹਾ ਆ, ਫਿਰ ਕਹਿੰਦਾ ਜਾਤ ਨਹੀਂ ਹੁੰਦੀ। ਇਹ ਗੱਲ ਕਿਸੇ ਨੇ ਕਿਸੇ ਨੂੰ ਸਿਖਾਉਣੇ ਵਾਲੀ ਨਹੀਂ ਹੈ, ਦੂਜੇ ਨੂੰ ਕਹਿਣੇ ਵਾਲੀ ਗੱਲ ਨਹੀਂ ਹੈ ਵੀ ਵੀ ਤੈਨੂੰ ਮੈਂ ਦੱਸਾਂ ਵੀ ਮੈਂ ਮੈਂ ਇਸ ਜਾਤ ਵਿੱਚੋਂ ਆ, ਪਰ ਤੂੰ ਮੈਨੂੰ ਇਹ ਨਾ ਕਹਿ, ਦੂਜੇ ਨੂੰ ਨਹੀਂ ਦੱਸਣਾ ਇਹ। ਜੇ ਦੂਜਾ ਤੁਹਾਨੂੰ ਸਪਿਰਿਟੀ ਕੰਪਲੈਕਸ ਦੇ ਵਿੱਚ ਆ ਕੇ ਕੋਈ ਮਿਹਣਾ ਮਾਰਦਾ ਆ, ਉਹਦਾ ਜਵਾਬ ਬੜੇ ਆਰਾਮ ਨਾਲ ਦਿੱਤਾ ਜਾਣਾ। ਬਿਮਾਰੀ ਤੁਹਾਡੇ ਅੰਦਰ ਆ, ਇਹ ਤੁਸੀਂ ਆਪਣੇ ਆਪ ਨੂੰ ਸਮਝਾਓ ਕਿ ਕੋਈ ਜਾਤ ਛੋਟੀ ਵੱਡੀ ਨਹੀਂ ਹੁੰਦੀ।
ਜਿੰਨਾ ਚਿਰ ਸਾਡੇ ਆਪਣੇ ਅੰਦਰਲੇ ਜ਼ਖਮ ਠੀਕ ਨਹੀਂ ਹੁੰਦੇ ਨਾ, ਤੇ ਮੈਂ ਇਸ ਗੱਲੋਂ ਇਦਾਂ ਦਬਾਅ 'ਚ ਕਾਹਤੇ ਆ ਮੈਂ ਵੀ ਮੈਂ ਚਮਾਰ, ਜਦੋਂ ਮੈਨੂੰ ਕੋਈ ਆਵਾਜ਼ ਮਾਰਦਾ, ਮੈਨੂੰ ਕੋਈ ਇਦਾਂ, ਮੈਂ ਉਹਦਾ ਜਵਾਬ ਕਿਉਂ ਨਹੀਂ ਦਿੰਦਾ? ਮੈਨੂੰ ਮੈਨੂੰ ਜੇ ਹੁਣ ਮੈਨੂੰ ਕਿਸੇ ਨੇ ਇਦਾਂ ਆਵਾਜ਼ ਮਾਰੀ ਪਈ, ਓਏ Harnek, ਤੇ ਮੈਨੂੰ ਸਮਝਣਾ ਚਾਹੀਦਾ ਇਸ ਬੰਦੇ ਨੂੰ ਤਮੀਜ਼ ਨਹੀਂ ਬੋਲਣ ਦੀ। ਅੱਗੇ ਤੋਂ ਮੈਂ ਨਾ ਉਹਦੇ ਨਾਲ ਕੋਈ ਗੱਲ ਸ਼ੇਅਰ ਕਰਾਂ, ਨਾ ਕੋਈ, ਜੇ ਨਹੀਂ ਵੀ ਮੈਨੂੰ, ਮੈਂ ਨਹੀਂ ਕਹਿੰਦਾ ਵੀ ਉਹ Singh ਕਹੇ, ਮੈਂ ਕਹਿੰਦਾ ਇਦਾਂ ਤਾਂ ਕਹਿ ਸਕਦਾ ਵੀ Harnek, ਜੋ ਕਿ ਮੈਨੂੰ ਓਏ Harnek. ਹੁਣ ਉਹਦੇ ਇਦਾਂ ਬੋਲੇ ਦੇ ਮੈਂ ਇਹ ਅਰਥ ਕਿਉਂ ਕੱਢ ਲੈਣਾ ਵੀ ਮੈਨੂੰ ਇਹ ਮੈਂ ਚਮਾਰ ਆ ਤਾਂ ਮੈਨੂੰ ਇਦਾਂ ਕਹਿ ਰਿਹਾ ਹੈ, ਇਹ ਹੰਕਾਰ ਕਰਦਾ ਜਾਪਦਾ। ਇੱਥੇ ਇੱਥੇ ਕਿਉਂ ਲੈ ਗਿਆ ਗੱਲ? ਮੈਂ ਮੈਂ ਲੜ ਕਿਉਂ ਪਿਆ ਉਹਨਾਂ ਵੀ ਮੇਰੇ ਨਾਲ ਚਮਾਰ ਕਰਕੇ ਇਦਾਂ ਕਰਦੇ ਤੁਸੀਂ?